ਰਾਮਕਲੀ ਮਹੱਲਾ ਪਹਿਲਾ।
ਹਾਂ,
ਅੰਤਰ ਉਤਭੁਜ ਅਵਰ ਨ ਕੋਈ, ਜੋ ਕਹੀਐ ਸੋ ਪ੍ਰਭ ਤੇ ਹੋਈ। ਜੁਗੈ ਜੁਗੰਤਰ Sahib ਸੱਚ ਸੋਈ, ਉਤਪਤ ਪਰਲੋ ਅਵਰ ਨ ਕੋਈ।
ਇਹ ਵੇਦ ਦੀ Viakhya ਜਿਹੜੀ ਹੋ ਰਹੀ ਹੈ ਹੁਣ। ਅੰਤਰ ਉਤਭੁਜ, ਅੰਡਜ ਜੇਰਜ ਸੇਤਜ ਉਤਭੁਜ, ਚਾਰ ਖਾਣੀਆਂ ਨੇ। ਇਹ ਜਿਹੜਾ ਉਤਭੁਜ ਦਾ ਆਖਰੀ ਖਾਣੀ ਹੈ ਨਾ, ਇਹ ਬੀਜ ਤੋਂ ਪੈਦਾ ਹੋਣਾ, ਬਿਰਛ ਜਿਵੇਂ ਪੈਦਾ ਹੁੰਦਾ ਧਰਤੀ 'ਚ, ਜਿਹੜਾ ਬੀਜ ਤੋਂ ਬਿਰਛ ਪੈਦਾ ਹੁੰਦਾ ਉਹਦਾ ਪ੍ਰਮਾਣ ਖਾਣੀਆਂ ਚਾਰਾਂ ਚੋਂ ਲੈ ਕੇ ਸਿੱਧ ਕੀਤੀ ਹੈ। ਇੱਕ ਖਾਣੀ ਦਾ ਜਿਹੜਾ ਹੈ ਨਾ ਉਤਭੁਜ ਖਾਣੀ ਦਾ ਜਿਹੜਾ ਚਲਿਤ ਹੈ, ਉਹਦਾ ਹੀ ਕੇਵਲ ਪ੍ਰਮਾਣ ਲਿਆ ਹੋਇਆ ਹੈ ਬ੍ਰਹਮ ਗਿਆਨ 'ਚ, ਦੂਜੀਆਂ ਦਾ ਪ੍ਰਮਾਣ ਨਹੀਂ ਲਿਆ ਹੋਇਆ। ਜੇਰੇ ਦਾ ਨਹੀਂ ਲਿਆ, ਅੰਡੇ ਦਾ ਨਹੀਂ ਲਿਆ। ਅੰਡੇ ਦਾ ਇੰਨਾ ਹੀ ਹੈ, ਫੂਟੋ ਆਂਡਾ ਭਰਮ ਕਾ ਬਨੈ ਪਿਆ ਪ੍ਰਗਾਸਾ। ਉਤਭੁਜ ਦਾ ਕੀ? ਅੰਤਰ ਉਤਭੁਜ ਅਵਰ ਨ ਕੋਈ। ਜਦ ਬੀਜ ਸਾਬਤ ਅੰਦਰ ਹੁੰਦਾ ਨਾ, ਉਤਭੁਜ ਪੈਦਾ ਹੋਣ ਵਾਲਾ, ਜਿਹਤੋਂ ਬਿਰਛ ਪੈਦਾ ਹੋਣਾ ਉਹ ਉਤਭੁਜ ਹੈ। ਜਿਵੇਂ ਬੀਜ ਹੈ ਕਿਸੇ ਚੀਜ਼ ਦਾ ਸਾਬਤ ਬਿਲਕੁਲ ਠੀਕ ਤੰਦਰੁਸਤ, ਜਿਹੜਾ ਕਿ ਪੈਦਾ ਹੋ ਜਾਣਾ ਜਿਹਨੇ। ਜਦੋਂ ਉਤਭੁਜ ਅੰਦਰ ਹੈ, ਹੋਰ ਅੰਦਰ ਫਿਰ ਕੁਛ ਨਹੀਂ ਹੁੰਦਾ। ਜਾਂ ਪੂਰਨ ਬ੍ਰਹਮ ਅੰਦਰ ਹੈ, ਕੋਈ ਵਿਕਾਰ ਨਹੀਂ ਹੁੰਦਾ, ਸਭ ਗੁਣੇ ਗੁਣ ਹੁੰਦੇ ਨੇ। ਆ ਦੂਆ ਕੁਛ ਨਹੀਂ ਹੁੰਦਾ, ਇੱਕੋ ਚੀਜ਼ ਹੁੰਦੀ ਹੈ ਅੰਦਰ ਸੱਚ, ਦੂਸਰਾ ਕੁਛ ਨਹੀਂ ਹੁੰਦਾ। ਮਨ ਵਿੱਚ ਕਿਸੇ ਕਿਸਮ ਦੀ ਕੋਈ ਖੋਟ ਜਾਂ ਮੈਲ ਨਹੀਂ ਹੁੰਦੀ। ਖੋਟ ਆ ਮੈਲ ਦੂਈ ਚੀਜ਼ ਹੈ, ਹੋਰ ਕੁਛ ਨਹੀਂ ਦੂਆ ਹੈਗਾ। ਅਵਰ ਨਾ ਕੋਈ, ਹੋਰ ਕੁਛ ਨਹੀਂ ਹੈ ਅੰਦਰ ਹਿਰਦੇ 'ਚ ਹੁਣ। ਤੇ ਉਤਪੁਜ ਚਲਤ ਵਰਤਣਾ ਜਾਂ ਸਤਿਗੁਰ ਦਾ ਜਨਮ ਹੋਣਾ, ਅੰਦਰ ਹੋਰ ਕੁਛ ਨਹੀਂ ਹੁੰਦਾ, ਖਾਲੀ। ਹਾਂਜੀ,
ਜੋ ਕਹੀਐ ਸੋ ਪ੍ਰਭ ਤੇ ਹੋਈ।
ਬਸ ਇੱਥੋਂ ਜਾ ਕੇ ਇੱਥੋਂ ਗਾਹਾਂ ਜਿਹੜੀ ਗੱਲ ਹੈ, ਇਹ ਤੋਂ ਗਾਹਾਂ ਨਹੀਂ ਗੱਲ ਕਹਿ ਸਕਦੇ ਉਤਪੁਜ ਖਾਤਰ। ਪੂਰਨ ਬ੍ਰਹਮ ਦੇ ਬਾਰੇ ਕੋਈ ਆਦਮੀ ਆਪਣੇ ਬਾਰੇ ਜਾਂ ਪੂਰਨ ਬ੍ਰਹਮ ਬਾਰੇ ਇਹ ਤੋਂ ਗਾਹਾਂ ਨਹੀਂ ਗੱਲ ਦੱਸ ਸਕਦਾ। ਇੰਨੀ ਗੱਲ ਸਿਰਫ ਲਿਖਤ ਵਿੱਚ ਆ ਸਕਦੀ ਹੈ, ਇਹ ਤੋਂ ਗਾਹਾਂ ਲਿਖਤ ਨਹੀਂ। ਨਾ ਬੋਲਣ ਚ ਇਹ ਤੋਂ ਗਾਹਾਂ ਦੀ ਗੱਲ, ਨਾ ਲਿਖਣ ਵਿੱਚ ਇਹ ਤੋਂ ਗਾਹਾਂ ਦੀ ਗੱਲ। ਇਹ ਤੋਂ ਗਾਹਾਂ ਦੀ ਗੱਲ ਬੁੱਝਣ ਵਾਲੀ ਹੈ। ਲਿਖਣ 'ਚ ਵੀ ਆਊ, ਬੋਲੀ ਵੀ ਜਾਊ, ਪ੍ਰਮਾਣ ਦੇ ਕੇ ਬੋਲਣੀ ਵੀ ਜਾਊਗੀ, ਲਿਖੀ ਵੀ ਜਾਊ। ਕਿਉਂਕਿ ਉਤਪੁਜ ਆ ਗਿਆ ਨਾ, ਉਤਪੁਜ ਦੀ ਪ੍ਰਮਾਣ ਦਿੱਤਾ ਜਾਊਗਾ। ਹੁਣ ਇੱਕ ਹੋਏ ਤਾਂ ਹੁਕਮ ਹੈ, ਜੋ ਕੁਝ ਅੱਗੇ ਕਥਨ ਹੋਣਾ ਹੈ, ਇਹ ਤੋਂ ਅੱਗੇ ਦੀ ਜੋ Viakhya ਹੋਣੀ ਹੈ, ਜੋ ਅੱਗੇ ਬੋਲਿਆ ਜਾਣਾ ਨਾ, ਉਹ ਪ੍ਰਭ ਤੇ ਹੋਈ, ਉਹ ਪ੍ਰਭ ਤੇ ਬੋਲਿਆ ਜਾਣਾ। ਇਹ ਨਹੀਂ ਬੋਲੂਗਾ, ਬੁਲਾਇਆ ਬੋਲੂਗਾ। ਇਹ ਆਪਣੀ ਕਹਾਣੀ ਇੱਕ ਹੋਣ ਤੱਕ ਦੀ ਦੱਸ ਸਕਦਾ। ਏਕ ਰਹਿਆ ਤਾਂ ਏਕੋ ਜਾਣਾ, ਇੱਥੇ ਤੱਕ ਦੀ ਜਾਣਕਾਰੀ ਹੈ। ਇਹ ਤੋਂ ਗਾਹਾਂ ਜਾਣਕਾਰੀ ਇਹ ਨਹੀਂ ਦੇ ਸਕਦਾ, ਇਹ ਸੁਣ ਕੇ ਦਊਗਾ। ਜੋ ਅੱਗੇ ਹੋਣਾ, ਜੋ ਕੁਝ ਕਥਿਆ ਜਾਣਾ, ਅਗਲਾ ਕਥਨ ਪ੍ਰਭ ਤੇ ਹੋਣਾ। ਹਾਂਜੀ,
ਜੁਗੈ ਜੁਗੰਤਰ Sahib ਸੱਚ ਸੋਈ, ਉਤਪਤ ਪਰਲੋ ਅਵਰ ਨਾ ਕੋਈ।
ਹੁਣ ਉਤਪਤ ਪਰਲੋਂ ਔਰ ਉਤਪਤੀ ਦੇ ਦੋ ਸ਼ਬਦ ਆਏ ਹੋਏ ਨੇ ਵੇਦਾਂ ਵਿੱਚ, ਹਿੰਦੂ ਮਤ ਵਿੱਚ। ਉਹ ਉਤਪਤ ਪਰਲੋਂ ਆਉਂਦੀ ਕੋਈ ਚੀਜ਼ ਨਹੀਂ ਹੈ। ਹੁਕਮ ਹੈ ਉਤਪਤ ਹੈ, ਹੁਕਮ ਹੈ ਪਰਲੋਂ ਹੈ, ਬਸ ਕੋਈ ਚੀਜ਼ ਨਹੀਂ ਹੈ। ਹੁਕਮ ਨਾਲ ਜੰਮਣ ਮਰਨਾ ਹੈ, ਜੰਮਣਾ ਉਤਪਤੀ ਹੈ, ਪਰਲੋਂ ਮਰਨਾ। ਉਤਪਤ ਪਰਲੋਂ ਸਿਰਫ ਹੁਕਮ ਹੀ ਹੈ। ਉਤਪਤੀ ਔਰ ਪਰਲੋਂ ਇੱਕ ਸਿੱਕੇ ਦੇ ਦੋ ਪਹਿਲੂ ਨੇ, ਉਹ ਹੈ ਹੁਕਮ। ਜੁਗਾ ਜੁਗੰਤਰਾਂ ਤੱਕ ਕੋਈ ਉਹ Sahib ਰਿਹਾ ਜਿਹੜਾ ਆਪ ਹੀ ਉਤਪਤ ਹੈ, ਆਪ ਹੀ ਕਾਲ ਹੈ, ਆਪ ਹੀ ਅਕਾਲ ਹੈ। ਆਪੇ ਕਾਲ ਹੈ, ਆਪੇ ਅਕਾਲ ਹੈ। ਉਹ ਇੱਕ ਪਾਸਾ ਉਹਦਾ ਅਕਾਲ ਹੈ, ਇੱਕ ਪਾਸਾ ਕਾਲ ਹੈ। ਸਿੱਧਾ ਚੱਲਦਾ ਤਾਂ ਅਕਾਲ ਬਣਾ ਦਿੰਦਾ, ਪੁੱਠਾ ਚੱਲਦਾ ਤਾਂ ਕਾਲ ਵਸ ਹੋ ਜਾਂਦਾ। ਜੇ ਉਹ ਤੋਂ ਦੂਰ ਨੂੰ ਜਾਓਗੇ ਕਾਲ ਵਸ ਹੋ ਜਾਓਗੇ, ਜੇ ਉਹਦੇ ਨੇੜੇ ਨੂੰ ਜਾਓਗੇ ਉਹਦਾ ਰੂਪ ਅਕਾਲ ਹੋ ਜਾਓਗੇ। ਉਹਦੇ ਨਾਲ ਚਲੇ ਜਾਣਾ, ਜੁੜ ਜਾਣਾ, ਕਾਲ ਤੋਂ ਛੁਟਕਾਰਾ, ਉਤਪਤੀ ਹੋ ਗਈ, ਸਤਿਗੁਰ ਦਾ ਜਨਮ ਹੋ ਗਿਆ, ਪਰ ਜੀਵਨ ਹੋ ਗਿਆ, ਪਰੇ ਚਲੇ ਗਏ ਜੰਮਣ ਮਰਨ ਹੋ ਗਿਆ। ਕਦੇ ਸੁਪਨਾ ਕਦੇ ਗਾੜੀ ਨੀਂਦ, ਕਦੇ ਸੁਪਨਾ ਕਦੇ ਸੁਪਨਾ ਕਦੇ ਗਾੜੀ ਨੀਂਦ, ਇਹੀ ਸੌਣ ਹੈ। ਹਾਂਜੀ,
ਠੀਕ ਹੈ, ਇਹ ਜੁਗੈ ਜੁਗੰਤਰ Sahib ਸੱਚ ਸੋਈ ਆਪਣਾ ਮੂਲ ਹੈ ਜੀ।
ਪੂਰਨ ਵੀ ਹੈ ਜੁਗ ਜੁਗੰਤਰ ਸੱਚ ਹੋਈ, ਪੂਰਨ ਬ੍ਰਹਮ। ਪੂਰਨ ਬ੍ਰਹਮ ਦੀ ਗੱਲ ਹੈ।
ਠੀਕ ਹੈ ਜੀ,
ਪੂਰਨ ਅੱਗੇ ਨਹੀਂ ਨਾ ਪੂਰਨ ਬ੍ਰਹਮ ਤੇ ਫਿਰ ਆਪ ਬੋਲ ਸਕਦਾ ਕੋਈ ਵੀ, ਕੋਈ ਨਹੀਂ ਬੋਲ ਸਕਦਾ, ਫਿਰ ਮੂਲ ਖਤਮ ਹੋ ਗਿਆ ਇੱਥੇ। ਮੂਲ ਤਾਂ ਪੂਰਨ ਬ੍ਰਹਮ ਦੇ ਰੂਪ ਚ ਆ ਕੇ ਖਤਮ ਹੋ ਗਿਆ। ਮੂਲ ਬੀਜ ਸੀ, ਮੂਲ ਬੀਜੇ ਸੀ, ਹੁਣ ਬੀਜ ਦਾ ਮੂਲ ਬਣਨਾ ਬਿਰਛ। ਜਿਹੜਾ ਬੀਜ ਦਾ ਮੂਲ ਹੈ ਨਾ, ਉਹ ਬਿਰਛ ਹੈ। ਫਿਰ ਬੀਜ ਦਾ, ਬਿਰਛ ਦਾ ਮੂਲ ਵੀ ਬੀਜ ਹੈ ਇੱਕ ਕਿਸਮ ਦਾ ਹੁੰਦਾ, ਬਿਰਛ ਵੀ ਬੀਜ ਤੋਂ ਪੈਦਾ ਹੁੰਦਾ। ਪਰ ਫਿਰ ਮੂਲ ਫਿਰ ਹੋਰ ਕਿਸਮ ਦਾ ਹੋ ਜਾਂਦਾ ਹੈ। ਸੈਂਟਰ ਜਿਵੇਂ ਜਿੱਥੋਂ ਬਿਰਛ ਪੈਦਾ ਹੋਇਆ, ਜੜ ਇੱਕ ਪਾਸੇ ਨੂੰ ਗਈ, ਤਣਾ ਇੱਕ, ਉਹ ਸੈਂਟਰ ਵਾਲੀ ਜਗ੍ਹਾ ਮੂਲ ਹੋ ਜਾਂਦੀ ਹੈ।
ਠੀਕ ਹੈ। ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਜੁਗੈ ਜੁਗੰਤਰ Sahib ਸੱਚ ਸੋਈ ਸ਼ਬਦ Guru ਦੀ ਗੱਲ ਹੈ ਕਿ ਇਹ ਪੂਰਨ ਬ੍ਰਹਮ ਦੀ ਗੱਲ ਹੈ?
ਨਾ ਪੂਰਨ ਬ੍ਰਹਮ ਦੀ ਗੱਲ ਹੈ, ਰੂਪ ਰੂਪ ਹੈ ਉਹਦਾ। ਹੁਣ ਪੂਰਨ ਬ੍ਰਹਮ ਨੇ ਸ਼ਬਦ ਹੋ ਜਾਣਾ ਜੰਮ ਕੇ, ਉਹੀ ਜੰਮ ਰਿਹਾ, ਹੋਰ ਕੀ ਹੋ ਰਿਹਾ।
ਠੀਕ ਹੈ, ਠੀਕ ਹੈ ਜੀ,
ਬਿਰਛ ਹੋ ਗਿਆ ਤਾਂ ਫਿਰ ਉਹੀ ਹੋ ਗਿਆ। ਯਾਨੀ ਉਦੋਂ ਤੱਕ ਪੂਰਨ ਬ੍ਰਹਮ ਦਾ ਰੂਪ ਹੁੰਦਾ, ਪੂਰਨ ਬ੍ਰਹਮ ਬੀਜ ਰੂਪ ਚ ਉਦੋਂ ਤੱਕ ਗੱਲ ਦੱਸਦਾ, ਉਦੋਂ ਗਾਂਹ ਦੀ ਗੱਲ ਫਿਰ ਬਿਰਛ ਰੂਪ ਚ ਹੋ ਗਈ। ਦੱਸੋ
ਠੀਕ ਹੈ ਜੀ। ਐਸਾ ਮੇਰਾ ਠਾਕੁਰ ਗਹਿਰ ਗੰਭੀਰ, ਜਿਨ ਜਪਿਆ ਤਿਨ ਹੀ ਸੁਖ ਪਾਇਆ, ਹਰਿ ਕੈ ਨਾਮ ਨ ਲੱਗੈ ਜਮ ਤੀਰ ਰਹਾਉ।
ਹਾਂ, ਜਮ ਤੀਰ ਕਹਿਤਾ ਹੁਣ, ਜਮ ਦਾ ਤੀਰ। ਉਹ ਬਹੁਤ ਗਹਿਰਾਈ ਤੱਕ ਦਾ ਮਾਲਕ ਹੈ, ਉਹ ਬੋਲਦਾ ਨਹੀਂ, ਬਹੁਤਾ ਨਹੀਂ ਉਹ ਕਹਿੰਦਾ। ਉਹ ਐਸਾ ਗਹਿਰ ਗੰਭੀਰ ਹੈ, ਜਿਨ ਜਪਿਆ ਤਿਨ ਹੀ ਸੁਖ ਪਾਇਆ। ਜਿਨ੍ਹਾਂ ਨੇ ਉਹਨੂੰ ਜਾਣ ਲਿਆ ਨਾ, ਉਹਨਾਂ ਨੂੰ ਚੁੱਪ ਕਰਕੇ ਸੁੱਖ ਦੇ ਦਿੰਦਾ, ਦੱਸਦਾ ਹੀ ਨਹੀਂ ਕਿਸੇ ਨੂੰ, ਪਤਾ ਹੀ ਨਹੀਂ ਲੱਗਦਾ। ਉਹਨਾਂ ਨੂੰ ਸੁੱਖ ਦੇ ਦਿੰਦਾ, ਅੰਦਰ ਦੇ ਅੰਦਰ ਹੀ ਸੁੱਖ ਹੀ ਹੋ ਜਾਂਦੇ ਨੇ ਉਹ, ਅੰਦਰੇ ਅੰਦਰੇ ਉਹਨਾਂ ਨੂੰ ਵਿਗਾਸ ਹੋ ਜਾਂਦਾ। ਜਮ ਦਾ ਤੀਰ ਉਹਨਾਂ ਨੂੰ ਲੱਗਦਾ ਹੀ ਨਹੀਂ, ਜਮ ਉਹਨਾਂ ਨੂੰ ਚੋਟ ਕਰ ਹੀ ਨਹੀਂ ਸਕਦਾ। ਭਰਮ ਉਹਨਾਂ ਤੇ ਕੋਈ ਅਸਰ ਹੀ ਨਹੀਂ ਕਰਦਾ, ਚਿੰਤਾ ਉਹਨਾਂ ਨੂੰ ਸਤਾਉਂਦੀ ਉਹ ਹੈ ਨਹੀਂ, ਜੰਮਣ ਮਰਨ ਤੋਂ ਬਚ ਜਾਂਦੇ ਨੇ ਉਹ। ਹਾਂਜੀ,
ਠੀਕ ਹੈ ਜੀ। ਜਿਹਨੂੰ ਪਿੱਛੇ Sahib ਲਿਖਿਆ ਸੀ ਉਹਨੂੰ ਹੁਣ ਇੱਥੇ ਠਾਕੁਰ ਲਿਖਤਾ। ਤੇ ਤਿਨ ਹੀ ਸੁਖ ਪਾਇਆ ਕਹਿਣ ਦਾ ਭਾਵ ਉਹ ਸੁਖ ਸਾਗਰ ਚ ਜਾ ਕੇ ਬਿਰਾਜਮਾਨ ਹੋ ਗਿਆ ਜੀ।
ਬਸ ਸੁਖ ਸਾਗਰ ਉਹਦੇ ਅੰਦਰੇ ਸੁਖ ਸਾਗਰ ਹੋ ਗਿਆ। ਕੰਨ ਵਿਚਾਰ ਲਈ ਭਰਮ ਦਾ ਪਰਦਾ ਚੱਕਤਾ, ਘਰ ਇੱਕੋ ਹੀ ਹੋ ਗਿਆ।
ਨਾਮ ਰਤਨ ਹੀਰਾ ਨਿਰਮੋਲ, ਸਾਚਾ Sahib ਅਮਰ ਅਤੋਲ। ਜਿਹਵਾ ਸੂਚੀ ਸਾਚਾ ਬੋਲ, ਘਰ ਦਰ ਸਾਚਾ ਨਾਹੀ ਰੋਲ।
ਜਪਣ ਦੇ ਬਾਅਦ ਕੀ ਪ੍ਰਾਪਤੀ ਕੀ ਹੋਈ? ਉਹਨਾਂ ਦੇ ਨਾਮ ਰਤਨ ਹੁੰਦਾ ਫਿਰ ਹਿਰਦੇ 'ਚ ਹੀਰਾ ਨਿਰਮੋਲ, ਨਿਰਮੋਲ ਹੀਰੇ ਰਤਨ ਉਹਨਾਂ ਕੋਲ ਸਭ ਦੇ ਮਤਲਬ ਬਚਨ ਹੁੰਦੇ ਨੇ। ਜਿੰਨੇ ਵੀ ਰਤਨ ਨੇ, ਹੀਰੇ ਨਿਰਮੋਲ ਨੇ, Gurbani ਦੇ ਗੁਣ ਨੇ ਸਾਰੇ ਉਹਨਾਂ ਨੇ ਸਮਝ ਲਏ, ਜਾਣ ਲਏ ਹੁੰਦੇ ਨੇ, ਮੰਨ ਲਏ ਹੁੰਦੇ ਨੇ। Gurbani ਦਾ ਸਾਰਾ ਗਿਆਨ ਉਹਨਾਂ ਦੇ ਹਿਰਦੇ 'ਚ ਪ੍ਰਗਟ ਹੋ ਜਾਂਦਾ ਹੈ। ਸਾਚਾ Sahib ਅਮਰ ਅਤੋਲ, ਜਿਹੜਾ Sahib ਹੈ ਅੰਦਰਲਾ ਉਹਨਾਂ ਦਾ, ਉਹ Sahib ਬਣ ਗਿਆ। ਹੁਣ ਸਾਚਾ ਹੋ ਗਿਆ ਤਾਂ Sahib, ਜਦ ਬਣ ਸਾਚਾ ਹੋ ਗਿਆ ਫਿਰ ਇਹ ਵੀ Sahib ਹੈ। ਅਮਰ ਅਤੋਲ, ਅਮਰ ਹੋ ਗਿਆ ਹੁਣ ਜੰਮਣ ਮਰਨ ਤੋਂ ਛੁਟਕਾਰਾ ਹੋ ਗਿਆ। ਔਰ ਅਤੋਲ ਹੈ ਹੁਣ ਇਹਦੀ ਬੋਲ ਜਿਹੜੇ ਨੇ, ਤੋਲੀ ਹੋਈ ਭਾਸ਼ਾ ਬੋਲਦਾ, ਅਤੋਲ ਹੈ। ਇਹਦੀ ਭਾਸ਼ਾ ਨੂੰ ਨਹੀਂ ਕੋਈ ਤੋਲ ਸਕਦਾ। ਸੱਚ ਨੂੰ ਕੌਣ ਤੋਲੂਗਾ? ਤੋਲ ਕੇ ਤਾਂ ਝੂਠ ਹੈ, ਤੋਲ ਕੇ ਬੋਲਿਆ ਜਾਂਦਾ ਹੈ। ਝੂਠ ਕੱਢ ਦਿੱਤਾ ਜਾਂਦਾ ਜਾਂ ਤੋਲਦਾ, ਫਿਰ ਅਤੋਲ ਹੋ ਜਾਂਦਾ। ਸੱਚ ਅਤੋਲ ਹੈ, ਤੋਲੀ ਤਾਂ ਬਣਾਇਆ ਜਾ ਸਕਦੀ ਹੈ, ਸੱਚ ਨਹੀਂ ਤੋਲਿਆ ਜਾ ਸਕਦਾ। ਅਤੋਲ ਹੈ, ਅਤੋਲ ਬਚਨ ਹੁੰਦੇ ਨੇ, ਅਮੋਲ ਔਰ ਅਤੋਲ ਬਚਨ ਨੇ ਹੁੰਦੇ।
ਜਿਹਵਾ ਸੂਚੀ ਸਾਚਾ ਬੋਲ,
ਜੇ ਤਾਂ ਸੁੱਚੀ ਬੁੱਧੀ ਅੰਦਰ ਉਹਦੇ ਸੁੱਚੀ ਹੁੰਦੀ ਹੈ, ਬੋਲਦਾ ਵੀ ਸੁੱਚਾ, ਸਾਚਾ ਬੋਲ, ਸੱਚ ਬੋਲਦਾ। ਜਿਹੜੀ ਆਤਮਾ ਸੁੱਚੀ, ਅਕਲ ਸੁੱਚੀ, ਬੋਲ ਸੱਚੇ।
ਘਰ ਦਰ ਸਾਚਾ ਨਾਹੀ ਰੋਲ।
ਘਰਦਾਰ ਵੀ ਉਹਨਾਂ ਦਾ ਸਾਚਾ ਹੀ ਹੁੰਦਾ। ਫਿਰ ਆ ਝੂਠੀ ਦੁਨੀਆ 'ਚ ਉਹਨਾਂ ਦਾ ਕੋਈ ਘਰਦਾਰ ਨਹੀਂ ਹੁੰਦਾ, ਝੂਠੀ ਦੁਨੀਆ 'ਚ ਕੋਈ ਕੁਛ ਨਹੀਂ ਹੁੰਦਾ। ਉਹਦੀ ਛੱਪਰੀ ਨਾ ਛੱਡ, ਕਬੀਰ ਕਹਿੰਦਾ।
ਨਾ ਦੇਸ ਨਾ ਗਾਉ, ਕੁਛ ਨਹੀਂ ਹੁੰਦਾ ਮੇਰਾ ਸੰਸਾਰ ਦੇ ਵਿੱਚ। ਨਾ ਹੀ ਰੋਲ, ਕੋਈ ਉਹਨਾਂ ਦਾ ਕਿਸੇ ਨਾਲ ਲਗ ਲਪੇਟ ਨਹੀਂ ਹੁੰਦੀ, ਨਾ ਉਹ ਕਿਸੇ ਚੀਜ਼ ਨਾਲ ਜੁੜੇ ਹੋਏ ਹੁੰਦੇ ਨੇ, ਨਾ ਉਹਨਾਂ ਦਾ ਕੋਈ ਰੋਲ ਹੁੰਦਾ ਇਹਦੇ 'ਚ, ਨਾ ਆਪਣਾ ਦਖਲ ਰੱਖਦੇ ਨੇ। ਸੰਸਾਰ 'ਚ ਕੋਈ ਦਖਲ ਹੀ ਨਹੀਂ ਰੱਖਿਆ ਉਹਨਾਂ ਨੇ ਆਪਣਾ।
ਠੀਕ ਹੈ। ਰੋਲ ਅੰਗਰੇਜ਼ੀ ਦਾ ਸ਼ਬਦ ਵੀ ਹੈ, ਉਹੋ ਜਿਹਾ ਹੀ ਅਰਥ ਪੰਜਾਬੀ 'ਚ ਹੋ ਰਿਹਾ ਇਹਦਾ ਹੈ ਜੀ।
ਹਾਂਜੀ ਹਾਂਜੀ, ਉਹੋ ਜਿਹਾ ਅਰਥ ਹੋ ਰਿਹਾ ਇਹਦਾ।
ਅੱਛਾ। ਇੱਕ ਬਨ ਮਹਿ ਬੈਸੈ ਡੂੰਗਰ ਸਥਾਨ, ਨਾਮ ਵਿਸਾਰ ਪਚੈ ਅਭਿਮਾਨ।
ਤੇ ਕਹਿੰਦੇ ਉਹ ਵੀ ਰੱਬ ਦੀ ਪ੍ਰਾਪਤੀ ਨੂੰ ਬੈਠੇ ਨੇ, ਉਹ ਵੀ ਧਾਰਮਿਕ ਬੰਦੇ ਨੇ, ਜੰਗਲ ਜਾਂਦੇ ਨੇ, ਇੱਕ ਬਨ ਮੈਂ ਬੈਠੇ ਉੱਥੇ ਜਾ ਕੇ ਬਹਿੰਦੇ ਨੇ, ਡੂੰਘਾ ਸਥਾਨ ਭੋਰਾ ਪੱਟ ਕੇ, ਡੂੰਘਾ ਭੋਰਾ ਪੱਟ ਕੇ ਉਹਦੇ ਵਿੱਚ ਵਿੱਚ ਬਹਿ ਜਾਂਦੇ ਨੇ ਠੰਡੇ ਥਾਂ। ਨਾਮ ਵਿਸਾਰ ਪਚਿਆ ਭਗਵਾਨ, ਗਿਆਨ ਲੈ ਨਹੀਂ ਰਹੇ, ਸਮਾਧੀ ਸੂਧੀ ਲਾਈ ਜਾਂਦੇ ਨੇ। ਅਭਿਮਾਨ ਹੰਕਾਰ ਹੋਇਆ ਵੀ ਅਸੀਂ ਤਾਂ ਜੀ ਭੋਰੇ 'ਚ ਬੈਠੇ ਨੇ, ਸਾਨੂੰ ਤੋਂ ਬਾਹਰ ਨਿਕਲਦੇ ਹੀ ਨਹੀਂ, ਉਹ ਤਾਂ ਸੂਰਜ ਦੇਖਦੇ ਹੀ ਨਹੀਂ। ਆਹ ਉਹਨਾਂ ਨੇ ਅਫਵਾਹ ਫੈਲਾਈ ਹੁੰਦੀ ਹੈ, ਇਸੇ ਗੱਲ ਦੀ ਉਹਨਾਂ ਦੀ ਇੱਜ਼ਤ ਹੁੰਦੀ ਹੈ। ਗਿਆਨ ਪੱਲੇ ਹੁੰਦਾ ਨਹੀਂ, ਗਿਆਨ ਪੱਲੇ ਤਾਂ ਨਹੀਂ ਹੁੰਦਾ। ਜਾ ਜਾ ਕੇ ਇਹਨਾਂ ਨੇ ਸਾਰੇ ਦੇਖੇ ਨੇ, Guru ਨਾਨਕ ਨੇ ਸਾਰਿਆਂ ਨੂੰ ਮਿਲੇ ਨੇ, ਜਿਹੜੇ ਜਿਹੜੇ ਦੇਖੇ ਨੇ ਉਹਨਾਂ ਦੇ ਹਵਾਲੇ ਨੇ ਸਾਰਿਆਂ ਦੇ, ਸਾਰੇ ਇਹੋ ਜਿਹੇ ਹੀ ਨੇ। ਉਹਨਾਂ ਚੋਂ ਇੱਕ ਵੀ ਬੰਦਾ ਨਹੀਂ ਠੀਕ ਮਿਲਿਆ। ਉਹਨਾਂ ਨੇ ਸਾਰਿਆਂ ਵਾਸਤੇ ਲਿਖਤੀ ਇਹ ਪੰਕਤੀ, ਜਿਹੜੇ ਇੱਕ ਜੰਗਲ 'ਚ ਬਹਿੰਦੇ ਨੇ, ਡੂੰਘੇ ਸਥਾਨ ਪੱਟ ਕੇ, ਭੋਰੇ ਪੱਟ ਕੇ, ਉਹਨਾਂ ਦਾ ਨਾਮ ਵਸਾਰਿਆ ਹੋਇਆ ਔਰ ਅਭਿਮਾਨ 'ਚ ਫਸੇ ਹੋਏ ਨੇ ਤੇ ਅਸੀਂ ਭਗਤ ਹਾਂ। ਇਹ ਚੀਜ਼ ਦਾ ਹੰਕਾਰ ਹੈ ਕਿ ਅਸੀਂ ਬਹੁਤ ਸੰਤ ਹਾਂ, ਬੜੇ ਤਕੜੇ, ਦੁਨੀਆ ਮੰਨਦੀ ਜ਼ਰੂਰ ਹੈ। ਹਾਂਜੀ
ਨਾਮ ਬਿਨਾ ਕਿਆ ਗਿਆਨ ਧਿਆਨ, ਗੁਰਮੁਖੀ ਪਾਵਹਿ ਦਰਗਹਿ ਮਾਨ।
ਹਾਂ, ਹੁਣ ਇਹ ਦੱਸੋ ਵੀ ਨਾਮ ਤੇ ਬਿਨਾਂ ਉਹਨਾਂ ਨੂੰ ਪੁੱਛੇ ਕੋਈ ਜਾਂ ਆਪ ਦੱਸਣ। ਪੁੱਛਿਆ ਉਹਨਾਂ ਨੇ, ਪਿੱਛੋਂ ਜਵਾਬ ਕਿਸੇ ਨੂੰ ਨਹੀਂ ਦਿੱਤਾ। ਉਹਨਾਂ ਨੇ ਕਿਹਾ ਇਹ ਮੈਨੂੰ ਦੱਸਿਆ ਜਾਵੇ ਇਹਨਾਂ ਤੋਂ ਜਵਾਬ ਲੈ ਕੇ ਕਿ ਨਾਮ ਤੇ ਬਿਨਾਂ ਕਿਆ ਗਿਆਨ ਹੈ, ਕਿਆ ਧਿਆਨ ਹੈ। ਉਹ ਦੱਸਣ ਕਿਹੜਾ ਗਿਆਨ ਹੈ ਉਹਨਾਂ ਕੋਲ ਨਾਮ ਤੋਂ ਬਿਨਾਂ ਹੋਰ ਇਹ ਕੀਮਤੀ, ਇਹ ਕਿੱਥੇ ਧਿਆਨ ਜੋੜਦੇ ਨੇ, ਸਾਨੂੰ ਸਮਝਾ ਦੇਣ ਉਹ। ਪਰ ਕਿਸੇ ਨੇ ਜਵਾਬ ਨਹੀਂ ਦਿੱਤਾ ਅੱਜ ਤੱਕ, ਸਭ ਚੁੱਪ ਨੇ। ਗੱਲ ਲਿਖੀ ਹੋਈ ਆ, ਸਾਡੇ ਕੋਲ ਜਵਾਬ ਕੋਈ ਨਹੀਂ ਆਇਆ ਹੋਇਆ, ਪਰ ਪ੍ਰਚਾਰ ਉਹੀ ਚੱਲਦਾ ਫਿਰ ਵੀ, ਉਹੀ ਧਿਆਨ ਦਾ ਪ੍ਰਚਾਰ ਚੱਲਦਾ ਪੁਰਾਣਾ, ਉਹੀ ਗਿਆਨ ਚੱਲਦਾ ਸਿਮਰਤ ਸ਼ਾਸਤਰਾਂ ਦਾ। ਇਸ ਗੱਲ ਦਾ ਜਵਾਬ ਕੋਈ ਨਹੀਂ। Gurbani ਕਹਿੰਦੇ ਨਾਮ ਬਿਨਾਂ ਕਿਆ ਗਿਆਨ ਧਿਆਨ, ਨਾਮ ਤੇ ਬਿਨਾਂ ਨਾ ਕੋਈ ਗਿਆਨ ਹੈ, ਨਾ ਨਾਮ ਤੇ ਬਿਨਾਂ ਧਿਆਨ ਜੁੜਦਾ, ਹੁਕਮ ਦੇ ਬਿਨਾਂ ਧਿਆਨ ਜੁੜਦਾ ਹੀ ਨਹੀਂ। ਗੁਰਮੁਖੀ ਪਾਵੈ ਦਰਗਾਹ ਮਾਨ, ਇਸ ਕਰਕੇ ਦਰਗਾਹ 'ਚ ਗੁਰਮੁਖਾਂ ਨੂੰ ਮਾਨ ਮਿਲਿਆ, ਗੁਰਮੁਖਾਂ ਦੀ ਜਿਹੜੀ ਵਿਚਾਰਧਾਰਾ ਇਹਨੂੰ ਸਨਮਾਨ ਮਿਲਿਆ, ਬਾਕੀ ਕਿਸੇ ਨੂੰ ਸਨਮਾਨ ਨਹੀਂ ਮਿਲਿਆ, ਸਾਰੇ ਮਨਮੁਖ ਨੇ। ਇਹ ਸਾਬਤ ਕਰਕੇ ਦਿਖਾਓ।
ਦਰਗਾਹ ਦੀ ਦੱਸੋ ਕੋਈ ਗੱਲ, ਜੇ ਕੋਈ ਗਿਆ ਹੋਵੇ ਦਰਗਾਹ ਦੇ ਵਿੱਚ ਤਾਂ ਸੁਣਾਵੇ। ਹਰ ਦਰਗਾਹ ਕੀਆਂ ਬਾਤਾਂ ਨਾਨਕ ਆਖ ਸੁਣਾਵੇ। ਇਹਨਾਂ ਨੇ ਦਰਗਾਹ ਦੀਆਂ ਗੱਲਾਂ ਦੱਸੀਆਂ ਨੇ, ਤੁਸੀਂ ਦੱਸੋ ਦਰਗਾਹ ਜਿਹੜੀ ਹੈ ਤੁਹਾਡੀ ਉੱਥੇ ਕੀ ਗੱਲ, ਉੱਥੇ ਦੀ ਕੋਈ ਗੱਲ ਦੱਸੋ। ਹਾਂਜੀ,
ਹਠ ਅਹੰਕਾਰ ਕਰੈ ਨਹੀਂ ਪਾਵੈ, ਪਾਠ ਪੜੈ ਲੇ ਲੋਕ ਸੁਣਾਵੈ। ਤੀਰਥ ਭਰਮਸ ਬਿਆਧ ਨ ਜਾਵੈ, ਨਾਮ ਬਿਨਾ ਕੈਸੇ ਸੁਖ ਪਾਵੈ।
ਹਠ ਯੋਗ ਦੇ ਵਿੱਚ ਹੰਕਾਰ ਤਾਂ ਵਧੂਗਾ ਤੁਹਾਡਾ, ਪ੍ਰਾਪਤੀ ਹੋਰ ਕੁਝ ਨਹੀਂ ਇਦੋਂ, ਗਿਆਨ ਦੀ ਪ੍ਰਾਪਤੀ ਨਹੀਂ ਹੈ ਇਹਦੇ ਵਿੱਚ। ਜੋ ਨਾਮ ਦੀ ਪ੍ਰਾਪਤੀ ਤੁਸੀਂ ਕਹਿੰਦੇ ਹੋ ਜਾਂ ਜਿਸ ਚੀਜ਼ ਦੀ ਵੀ ਪ੍ਰਾਪਤੀ ਕਹਿੰਦੇ ਹੋ, ਪੋਜ਼ਿਟਿਵ ਕੋਈ ਪ੍ਰਾਪਤੀ ਨਹੀਂ। ਹਠ ਦੇ ਵਿੱਚੋਂ ਹੰਕਾਰ ਪੈਦਾ ਹੁੰਦਾ, ਹਠ ਹੰਕਾਰ, ਹਠ ਹੰਕਾਰ ਕਰੈ, ਹਠ ਦੇ ਨਾਲ ਹੰਕਾਰ ਪੈਦਾ ਕਰਦਾ, ਨਹੀਂ ਪਾਵੇ ਹੋਰ ਪ੍ਰਾਪਤੀ ਕੁਝ ਵੀ ਨਹੀਂ। ਪਾਠ ਪੜ੍ਹੇ ਲੈ ਲੋਕ ਸੁਣਾਵੇ, ਆ ਦੂਏ ਪਾਠ ਪੜ੍ਹ ਲੈਂਦੇ ਨੇ, ਲੋਕਾਂ ਨੂੰ ਸੁਣਾ ਦਿੰਦੇ ਨੇ, ਪੜ੍ਹ ਕੇ ਸੁਣਾਉਂਦੇ ਨੇ, ਵਿਚਾਰ ਕੇ ਨਹੀਂ ਦੱਸਦੇ, ਵਿੱਚ ਛੁਪਿਆ ਹੋਇਆ ਕੀ ਆ ਉਹ ਨਹੀਂ ਦੱਸਦੇ, ਵਿਚਾਰਦੇ ਨਹੀਂ, ਪੜ੍ਹ ਕੇ ਸੁਣਾ ਦਿੰਦੇ ਨੇ। ਤੀਰਥ ਭਰਮਸ ਵਿਆਧ ਨਾ ਜਾਵੈ, ਤੀਰਥਾਂ ਦੇ ਭਰਮਣ ਦੇ ਨਾਲ, ਤੀਰਥਾਂ ਤੇ ਘੁੰਮਣ ਦੇ ਨਾਲ ਇਹ ਜਿਹੜੇ ਪੰਜਾਂ ਵਿਕਾਰਾਂ ਤੋਂ ਹੋਰ ਵਿਕਾਰ ਵੱਧ ਗਏ, ਤ੍ਰਿਸ਼ਨਾ ਵੱਧ ਗਈ, ਭੁੱਖ ਵੱਧ ਗਈ, ਸਮਝਿਆ ਨੀ, ਈਰਖਾ ਦਵੇਸ਼ ਵੱਧ ਗਏ, ਬਹੁਤ ਕੁਝ ਵੱਧ ਗਿਆ। ਉਹ ਵਿਆਧ ਕਿਵੇਂ ਵਿਆਧ ਬਣੀ ਜਾਂਦੀ, ਮੂਲ ਤਾਂ ਕੀ ਜਾਣਾ ਜੋ ਜਿਹੜਾ ਉੱਤੇ ਵਧਿਆ ਹੋਇਆ, ਟਾਹਣੀਆਂ ਵੀ ਨਹੀਂ ਸੁੱਕਦੀਆਂ, ਟਾਹਣੇ ਛੋਟੇ, ਮੂਲ ਦਾ ਕੀ ਸੁੱਕਣਾ ਇਹਦੇ ਨਾਲ। ਇਹ ਵੀ ਨਹੀਂ, ਇਹਨਾਂ ਤੇ ਵੀ ਕੋਈ ਅਸਰ ਨਹੀਂ ਤੁਹਾਡੇ ਇਸ ਭਗਤੀ ਦਾ। ਤਾਂ ਜਿਹੜੇ ਪੱਤੇ ਨੇ ਇਸ ਬਿਰਛ ਦੇ, ਔਗਣਾਂ ਦੇ ਬਿਰਛ ਦੇ ਪੱਤੇ ਵੀ ਨਹੀਂ ਝਾੜਦਾ ਤੁਹਾਡਾ ਤਾਂ ਇਹ ਸਭ ਕੁਛ ਅਸਰ ਹੀ ਨਹੀਂ ਕੋਈ ਕਰ ਰਿਹਾ।
ਤੀਰਥ ਭਰਮਸ ਬਿਆਧ ਨ ਜਾਵੈ, ਨਾਮ ਬਿਨਾ ਕੈਸੇ ਸੁਖ ਪਾਵੈ।
ਨਾਮ ਤੇ ਬਿਨਾਂ ਸੁੱਖ ਕੈਸੇ ਹੋ ਜਾਊਗਾ? ਨਾਮ ਬਿਨਾਂ ਕੈਸੇ ਸੁੱਖ ਪਾਵੇ? ਜੇ ਨਾਮ ਨਹੀਂ ਹੈ ਸੁੱਖ ਨਹੀਂ ਮਿਲ ਸਕਦਾ। ਕੱਲ ਨਾਮ ਤੇ ਆ ਕੇ ਮੁਕਾਈ ਹੈ ਹਰ ਪੰਕਤੀ ਦੇ ਵਿੱਚ। ਔਰ ਡਿਫਰੈਂਟ ਕਿਸਮ ਦੇ ਜਿਹੜੇ ਲੋਕ ਨੇ, ਡਿਫਰੈਂਟ ਕਿਸਮ ਦੇ ਜਿਹੜੇ ਮੱਤਾਂ ਨੇ ਹਿੰਦੂ ਮੱਤ ਦੇ ਵਿੱਚ। ਹਿੰਦੂ ਮੱਤ ਕੋਈ ਆਪਣੀ ਮੱਤ ਨਹੀਂ, ਇੱਕ ਮੱਤ ਨਹੀਂ ਹੈ। ਬਹੁਤ ਸਾਰੀਆਂ ਮੱਤਾਂ ਜਿਹੜੀਆਂ ਭਰਮੀਆਂ ਹੋਈਆਂ ਨੇ ਸੱਚ ਤੋਂ, ਜਿਹੜੀਆਂ ਵੇਦ ਤੋਂ, ਵੇਦ ਮੱਤ ਤੋਂ ਜਿਹੜੀਆਂ ਥਿੜਕੀਆਂ ਹੋਈਆਂ ਮੱਤਾਂ ਨੇ, ਰਾਹ ਭੁੱਲੀਆਂ ਹੋਈਆਂ ਨੇ, ਅੱਡ ਹੋਈਆਂ ਹੋਈਆਂ ਮੱਤਾਂ ਨੇ, ਡਿਫਰੈਂਟ ਕੱਢਿਆ ਜਿਨ੍ਹਾਂ ਨੇ ਰਾਹ ਵੇਦ ਆਤਮ ਗਿਆਨ ਤੋਂ, ਉਹਨਾਂ ਸਾਰੀਆਂ ਨੂੰ ਕੰਡੈਮ ਕੀਤਾ ਵਾਰੀ ਵਾਰੀ। ਕੀ ਦੱਸਿਆ? ਨਾਮ ਤੋਂ ਬਿਨਾਂ ਕੁਝ ਵੀ ਪ੍ਰਾਪਤੀ ਨਹੀਂ ਸੁੱਖ ਦੀ। ਐਂਡ ਨਾਮ ਹੈ, ਇਹ ਨਾਮ ਤੋਂ ਸੱਖਣੀਆਂ ਮੱਤਾਂ ਨੇ ਸਾਰੀਆਂ।
ਠੀਕ ਹੈ ਜੀ।
ਅੱਛਾ ਜੀ।
ਇਹ ਨਾਮ ਵੀ ਹੋਰ ਤਰ੍ਹਾਂ ਦਾ ਕਹਿੰਦੇ ਨੇ, ਨਾਮ ਵੀ ਡੁਪਲੀਕੇਟ ਹੈ ਇਹਨਾਂ ਦਾ, ਜਪ ਵੀ ਡੁਪਲੀਕੇਟ ਹੈ ਇਹਨਾਂ ਦਾ, ਤਪ ਵੀ ਡੁਪਲੀਕੇਟ ਹੈ ਇਹਨਾਂ ਦਾ, ਜਿਹੜਾ ਦਾਨ ਹੈ ਉਹ ਵੀ ਡੁਪਲੀਕੇਟ ਹੈ, ਸਭ ਇਹਨਾਂ ਦਾ ਤੀਰਥ ਵੀ ਡੁਪਲੀਕੇਟ ਹੈ, ਸਾਰੇ ਨੌ ਉਹੀ ਨੇ, ਵੈਸੇ ਡੁਪਲੀਕੇਟ ਹੈ ਸਭ ਕੁਝ।
ਅੱਛਾ ਜੀ। ਪਾਠ ਪੜ੍ਹੈ ਲੇ ਲੋਕ ਸੁਣਾਵੇ, ਜਿਵੇਂ ਆਪਾਂ ਅਖੰਡ ਪਾਠ ਕਰਦੇ ਹਾਂ, ਇਹੀ ਗੱਲ ਹੈ ਜੀ।
ਹਾਂ ਹਾਂ ਹਾਂ, ਪਾਠ ਪੜ੍ਹਦੇ।
ਪਰ ਜੋ ਅੰਦਰ ਗੱਲ ਛੁਪੀ ਹੈ ਉਹ ਵਿਚਾਰ ਤੋਂ ਹੀ ਪਤਾ ਲੱਗਦੀ ਹੈ ਜੀ।
ਹਾਂ,
ਆਪਣੀ ਰਹਿਤ ਮਰਿਆਦਾ 'ਚ ਵੀ ਲਿਖਤਾ ਜੀ, Sikh ਨੇ ਪੰਜ ਬਾਣੀਆਂ ਪੜ੍ਹਨੀਆਂ, ਵਿਚਾਰਨ ਦੀ ਗੱਲ ਤਾਂ ਉਹ ਵੀ ਨਹੀਂ ਕਰਦੇ।
ਨਾਮ ਛਡਾਉਣ ਵਾਸਤੇ ਰਹਿਤ ਮਰਿਆਦਾ ਬਣਾਈ ਸੀ, ਉਹਨਾਂ ਨੇ ਬਣਾਈ ਸੀ,
ਪਿੱਛੇ ਜੋ ਕੰਮ ਹੋ ਰਿਹਾ ਸੀ ਉਹ ਗੋਰੀ ਸਰਕਾਰ ਕਰ ਰਹੀ ਸੀ। ਭਾਈ ਮਨੀ Singh ਤੋਂ ਬਾਅਦ ਤਾਂ ਦੁਸ਼ਮਣ ਮੁਸਲਮਾਨ ਹਿੰਦੂ ਸੀ। 1850 ਤੋਂ ਬਾਅਦ 70 ਚ ਗੋਰਿਆਂ ਨੇ ਅੰਗਰੇਜ਼ੀ ਅਨੁਵਾਦ ਕਰਾ ਕੇ ਇਹਨਾਂ ਦੋਵਾਂ ਨੂੰ ਛੱਡ ਕੇ ਗੋਰੇ ਸਾਡੇ ਦੁਸ਼ਮਣ ਬਣ ਗਏ। ਸਭ ਤੋਂ ਜ਼ਿਆਦਾ ਭਗਤ ਬਾਣੀ ਦਾ ਵਿਰੋਧ ਗੋਰਿਆਂ ਨੇ ਕਰਵਾਇਆ ਸਾਡੇ ਬੰਦੇ
ਨੇ ਕਰਿਆ।
ਉਹਨਾਂ ਨੂੰ ਇਹ ਫਾਇਦਾ ਸੀ ਕਿ ਉਹਨਾਂ ਦੀ ਮੱਤ ਉਸ ਸਮੇਂ ਬਚਦੀ ਸੀ। ਬੁੱਤ ਪੂਜ ਪੂਜ ਹਿੰਦੂ ਮੂਏ ਤੁਰਕ ਮੂਏ ਸਿਰਨਾਈ। ਉਹ ਤਾਂ ਫਿਰ ਦੋਹੇ ਮੱਤਾਂ ਨੂੰ ਜਦੋਂ ਤੁਸੀਂ ਝਾੜ ਮਾਰਦੇ ਸੀ, ਉਹਨਾਂ ਨੇ ਰਲ ਕੇ ਸਾਡੀ ਮੱਤ ਕਮਜ਼ੋਰ ਕਰਨੀ ਚਾਹੀ।
ਹਾਂ ਹਾਂ ਹਾਂ,
ਉਹਨਾਂ ਨੇ ਜਿਹੜੀ Singh ਸਭਾ ਮੂਵਮੈਂਟ ਹੈਗੀ ਹੈ, ਇਹ ਸਿੱਖਾਂ ਨੇ ਨਹੀਂ ਸੀ ਚਲਾਈ, ਇਹ ਗੋਰਿਆਂ ਦੀ ਚਲਾਈ ਹੋਈ ਸੀ। ਜੇ ਤੁਸੀਂ ਇਸ ਗੱਲ ਦੀ ਡਿਟੇਲ 'ਚ ਜਾਓ, ਉਹਨਾਂ ਨੇ ਉਸ ਤੋਂ ਬਾਅਦ ਇਹ ਰਹਿਤ ਮਰਿਆਦਾ ਬਣਵਾਈ ਹੈ। ਖਾਲਸਾ ਸ਼ਬਦ ਗਾਇਬ ਗੋਰਿਆਂ ਨੇ ਕਰਵਾਇਆ ਸਾਡੀ ਹਿਸਟਰੀ 'ਚ।
ਠੀਕ ਆ।
ਅਸੀਂ ਨਾਲ ਰਲੇ ਰਹੇ ਸੀ ਕਿਉਂਕਿ ਅਸੀਂ ਭੁੱਖੇ ਸੀਗੇ ਚੌਧਰ ਦੇ। ਤੇ ਹੁਣ ਇਹ ਗੱਲਾਂ ਖੁੱਲ੍ਹ ਰਹੀਆਂ ਕਿ ਜੋ ਨੁਕਸਾਨ ਭਗਤ ਬਾਣੀ ਦਾ ਵਿਰੋਧ ਉਸ ਤੋਂ ਪਹਿਲਾਂ ਕਦੇ ਹੋਇਆ ਹੀ ਨਹੀਂ। ਜਦੋਂ ਅੰਗਰੇਜ਼ੀ ਦਾ ਟੀਕਾ ਹੋਇਆ ਉਸ ਤੋਂ ਬਾਅਦ ਭਗਤ ਬਾਣੀ ਦਾ ਵਿਰੋਧ ਸ਼ੁਰੂ ਹੋਇਆ।
ਇੱਕ ਗੱਲ ਮੂਹਰੇ ਆ ਜਾਣੀ ਹੈ।
ਕਿਉਂਕਿ ਜਿਹੜੀ ਮੱਤ ਆਪਾਂ ਮੁਹੰਮਦ ਦੀ ਮੰਨਦੇ ਹਾਂ ਉਹ ਪਿੱਛੇ ਅਬਰਾਹਮ ਨਾਲ ਜੁੜਦੀ ਹੈ ਜਾ ਕੇ।
ਹਾਂ,
ਫਿਰ ਜੇ ਤੁਸੀਂ ਮੁਹੰਮਦ ਦੀ ਮੱਤ ਨੂੰ ਕਹਿੰਦੇ ਹੋ ਵੀ ਉਹ ਕਾਣੇ ਹੈ, ਤਾਂ ਉਹ ਪਿੱਛੇ ਅਬਰਾਹਮਕ ਮੱਤ ਵੀ ਕਾਣੀ ਹੋ ਜਾਂਦੀ ਹੈ।
ਸਾਰੇ ਪਿੱਛੇ ਤੋਂ ਤੱਕ ਚਲੇ ਗਏ।
ਉਹਨਾਂ ਨੇ ਇਸ ਗੱਲ ਨੂੰ ਬੁਰਾ ਮਨਾ ਕੇ ਫਿਰ ਵਿੱਚੇ ਵਿੱਚ ਸਾਨੂੰ ਵੱਢਣਾ ਸ਼ੁਰੂ ਕੀਤਾ।
ਹਾਂ,
ਤਾਂ ਹੀ ਚਿੱਟੇ ਕੱਪੜੇ ਆ ਗਏ ਸਾਡੇ ਅੰਦਰ, ਸਾਧ ਪੈਦਾ ਕਰਤੇ, ਤੇ ਇਹ 3 ਫੁੱਟ ਦੀ ਕਿਰਪਾਨ ਖੋਹ ਲਈ ਸਾਤੋਂ, ਸਿਰਫ ਆਹ ਛੋਟੀ ਕਿਰਪਾਨ ਦੇ, ਇਹ ਸਭ ਉਹਨਾਂ ਦੀ ਚਾਲ ਸੀ।
ਹਾਂ
ਪਰ ਸਾਨੂੰ ਅਜੇ ਵੀ ਅਕਲ ਨਹੀਂ ਆਈ, ਅਸੀਂ ਅਜੇ ਵੀ ਉਹ ਹਿੰਦੂ ਮਤ ਵਾਲੀ ਸਿੱਖੀ ਪ੍ਰਚਾਰ ਰਹੇ ਹਾਂ। ਨਾਮ ਬਿਨਾ ਕੈਸੇ ਸੁਖ ਪਾਵੇ, ਜਿਵੇਂ ਤੁਸੀਂ ਕਿਹਾ, ਉਹ ਡੁਪਲੀਕੇਟ ਗੱਲ ਲਈ ਸਾਡੀ ਨਾਮ ਬਣੀ ਹੋਈ ਹੈ।
ਹਾਂ, ਵਾਹਿਗੁਰੂ ਵਾਹਿਗੁਰੂ ਨਾਮ ਬਣਾ ਲਿਆ, ਡੁਪਲੀਕੇਟ ਬਣਾ ਲਿਆ ਜਦ।
ਹਾਂਜੀ, ਇਸ ਦਾ ਪ੍ਰਚਾਰ ਵੀ ਉਸੇ ਸਮੇਂ 'ਚ ਹੋਇਆ।
ਹਾਂ,
ਠੀਕ ਹੈ ਜੀ। ਜਤਨ ਕਰੈ ਬਿੰਦ ਕਿਵੇ ਨਾ ਰਹਾਈ, ਮਨੁਆ ਡੋਲੇ ਨਰਕੇ ਪਾਈ।
ਜਤਨ ਕਰੇ, ਯਤਨ ਕਰਦਾ ਵੀ ਮੈਂ ਮੁਕਤ ਹੋ ਜਾ, ਸੁਖਮਨਾ ਨਾੜੀ 'ਚ ਪ੍ਰਾਣ ਚਲੇ ਜਾਣਗੇ, ਬਾ ਫੇਰ ਮੈਂ ਮਰਦਾ ਨਹੀਂ, ਜਮ ਝੱਕ ਮਾਰ ਕੇ ਮੁੜ ਜੂ, ਸੁਖਮਨਾ ਨਾੜੀ ਦੇ ਵਿੱਚ ਜਮ ਵੜ ਨਹੀਂ ਸਕਦਾ। ਇਹ ਯਤਨ ਕਰ ਰਿਹਾ ਜੋਗੀ ਰੋਜ਼। ਸੁਖਮਨਾ ਨਾੜੀ ਉਹ ਜਿਹੜੀ ਕੁੰਡਲਨੀ ਹੈ, ਉਹ ਹੁੰਦੀ ਹੋਈ ਨਹੀਂ, ਜਾਗੇ ਤਾਂ ਜੇ ਹੋਵੇ। ਕੁੰਡਲਨੀ ਨਾਂ ਦੀ ਕੋਈ ਚੀਜ਼ ਨਹੀਂ, ਕੋਈ ਨਾੜੀ ਹੋਏ ਨਹੀਂ। ਉਹ ਕੁੰਡਲਨੀ ਤਾਂ ਅਕਲ ਦਾ ਨਾਮ ਸੀ, ਅਕਲ ਨੂੰ ਜਿਹੜੀ ਖੁਰਜ ਪਈ ਹੋਈ ਹੈ, ਉਲਝੀ ਹੋਈ ਅਕਲ ਦਾ ਸੁਲਝਣਾ ਹੀ ਕੁੰਡਲਨੀ ਜਾਗਣੀ ਹੈ। ਜੱਜਾ ਉਲਝੀ ਸੁਰਜ ਨਹੀਂ ਜਾਣਾ ਕਿਹਾ ਸੀ ਕਬੀਰ ਨੇ, ਕੁੰਡਲਨੀ ਸੁਰਜੈ ਸਤ ਸੰਗਤ। ਫਿਰ ਵੀ ਨਹੀਂ ਇਹਨਾਂ ਨੂੰ ਪਤਾ ਲੱਗਿਆ, ਹੁਣ ਵੀ ਕੁੰਡਲਨੀ ਜੋ ਲਈ ਬੈਠੇ ਨੇ, ਸਿੱਖਾਂ ਜਾ ਵੜਦੇ ਨੇ ਕੁੰਡਲਨੀ ਵਾਲੇ, ਪਤਾ ਨਹੀਂ ਕਿੱਥੋਂ ਆ ਵੜਦੇ ਨੇ, ਕਿਹਦੀ ਔਲਾਦ ਨੇ ਇਹ। ਯਤਨ ਕਰੇ ਬਿੰਦ ਕਿਵੇਂ ਨਾ ਰਹਾਈ, ਯਤਨ ਬਥੇਰੇ ਕਰਦਾ ਪਰ ਇੱਕ ਬਿੰਦ ਨਹੀਂ ਰਹਿ ਸਕਣਾ ਕੋਈ ਰੱਖ ਸਕਦਾ ਇਹਨੂੰ। ਜਦੋਂ ਮਤਲਬ ਹੁਕਮ ਹੋਣਾ, ਇੱਕ ਬਿੰਦ ਨਹੀਂ ਕੋਈ ਰਹਿ ਸਕਦਾ। ਯਤਨ ਕੁਛ ਨਹੀਂ ਕਰਨਗੇ, ਯਤਨ ਕਰਦੇ ਰਹਿੰਦੇ ਨੇ, ਅਮਰ ਹੋ ਜੂ, ਉਹ ਹੋ ਜੂ, ਉਹ ਹੋ ਜੂ, ਮਰਦਾ ਹੀ ਨਹੀਂ। ਮਨੂਆ ਡੋਲੇ ਨਰਕੇ ਪਾਈ, ਮਨੂਆ ਡੋਲਦਾ ਵੀ ਜੇ ਉਹਦੇ ਵਿੱਚ ਸੁਖਮਨੀ ਦੇ ਵਿੱਚ ਨਾੜ 'ਚ ਨਾ ਲੱਭੀ ਮੈਨੂੰ, ਮੈਂ ਤੈਨੂੰ ਤਾਂ ਨਰਕ ਪਾਏ ਦੇਣਾ। ਤੈਨੂੰ ਕਿਵੇਂ ਪਤਾ ਵੀ ਤੈਨੂੰ ਨਰਕ ਪਾ ਦੇਣਾ? ਬਿਲਕੁਲ ਪਤਾ ਹੀ ਹੈ, ਨਰਕ ਤਾਂ ਤੂੰ ਪਿਆ ਹੋਇਆ ਹੀ ਹੈ ਜਿਉਂਦਾ। ਜਦੋਂ ਨਾਮ ਨਹੀਂ ਲਿਆ ਤੇ ਨਰਕੇ ਜਾਣਾ ਕਿੱਥੇ? ਨਰਕ ਦਾ ਮਤਲਬ ਇਹ ਹੈ ਕਿ ਬਹੁਤ ਅਗਿਆਨਤਾ ਦੀ ਖੱਡ ਵਿੱਚ ਡੂੰਘੀ ਜਿਹੀ ਗਿਰ ਗਿਆ। ਜਿਹੜਾ ਅਗਿਆਨਤਾ ਦੀ ਖੱਡ 'ਚ ਗਿਰ ਗਿਆ ਨਰਕ 'ਚ ਚਿੰਤਾ ਰਹਿੰਦੀ ਹੈ। ਜਿਹਨੂੰ ਮਰਨ ਦੀ ਚਿੰਤਾ ਨਰਕ 'ਚ ਹੈ ਹਮੇਸ਼ਾ ਹੀ। ਮੌਤ ਦਾ ਡਰ ਨਰਕ 'ਚ ਪਾ ਕੇ ਰੱਖਦਾ। ਮਨੁਆ ਡੋਲਾ ਨਰਕੇ ਪਾਈ, ਹਰ ਵਕਤ ਚਿੰਤਾ ਮਰਨ ਦੀ ਰਹਿੰਦੀ ਹੈ, ਪਿਆ ਰਹਿੰਦਾ।
ਠੀਕ ਹੈ। ਜਮਪੁਰ ਬਾਧੋ ਲਹੇ ਸਜ਼ਾਈ, ਬਿਨ ਨਾਵੇਂ ਜਿਉ ਜਲ ਬਲ ਜਾਈ।
ਜਦ ਕੇ ਕਿੱਲੇ ਨਾਲ ਬੱਧਿਆ ਬੱਕਰੇ ਵਾਂਗੂ ਹੈ, ਤਾਂ ਚਿੰਤਾ ਸਜ਼ਾ ਲੈ ਰਿਹਾ। ਨਾਮ ਤੇ ਬਿਨਾਂ ਜਿਉ ਐਵੇਂ ਜਲ ਬਲ ਜਾਣਾ। ਨਾਮ ਹੈ ਨਹੀਂ ਤੇਰੇ ਕੋਲ, ਤਾਂ ਹੀ ਤੂੰ ਆਪਣੇ ਆਪ ਨੂੰ ਜਮਪੁਰ ਬੱਧਿਆ ਸਮਝਦਾ। ਐ ਜਿਵੇਂ ਕਸਾਈ ਦੇ ਕਿੱਲੇ ਨੂੰ ਬੱਕਰਾ ਹੁੰਦਾ, ਦੂਏ ਜਿਹੜੇ ਜਿਹਨੂੰ ਲਿਜਾਈ ਜਾਂਦਾ ਸਾਹਮਣੇ ਕਤਲ ਕਰੀ ਜਾਂਦਾ, ਤੈਨੂੰ ਵੀ ਪਤਾ ਮੈਂ ਵੀ ਆਇਆ, ਮੇਰਾ ਵੀ ਕਿਸੇ ਦਿਨ ਆਈ। ਉਹ ਚਿੰਤਾ ਸਤਾਉਂਦੀ ਹੈ ਤੈਨੂੰ।
ਠੀਕ ਹੈ ਜੀ।
ਮੇਰੇ ਨਾਮ ਜੀਉ ਜਲ ਬਲ ਜਾਈ, ਇਹ ਜੀਵ ਹੈ ਜਿਹੜਾ ਇਹ ਜਲ ਜਾਣਾ ਨਾਮ ਤੇ ਬਿਨਾਂ। ਸਭੈ ਬੁੱਧੀ ਜਾਲੀਅਨ ਇੱਕ ਰਹਿ ਤਤ ਗਿਆਨ। ਤੇਰਾ ਬਾਹਰਲਾ ਸਰੀਰ ਕੀ ਅੰਦਰਲੇ ਨੂੰ ਵਿਸਾਰਨਗੇ, ਤੈਨੂੰ ਲੱਗ ਜੂ ਪਤਾ। ਜਿਹੜੇ ਸਾਰੇ ਨਾ ਅੰਦਰੋਂ ਮੈਲ ਹੈ, ਸਾੜ ਕੇ ਕੱਢ ਦੇਣੀ ਇੱਕ ਨੇ। ਮੈਲ ਇੱਥੇ ਰਹਿ ਜਾਣੀ ਹੈ, ਪਿੱਛੇ ਨਹੀਂ ਜਾਣ ਦੇਣੀ ਵਾਪਸ ਮੈਲ। ਦੇਵਲੋਕ 'ਚ ਮੈਲ ਨਹੀਂ ਜਾਂਦੀ ਹੁੰਦੀ, ਇੱਥੇ ਜਾਲ ਦਿੰਦੇ ਨੇ ਉਹਦੇ। ਸਭੇ ਬੁੱਧੀ ਚਾਲੀਆਂ ਇੱਕ ਰਹਿ ਤਤ ਗਿਆਨ, ਤਤ ਵਸਤੂ ਤਤ ਹੀ ਚਲੀ ਜਾਊਗੀ ਦੇਵਲੋਕ, ਇੱਥੇ ਹੀ ਜਾਲ ਦੇਣੀ ਹੈ ਮੈਲ ਵੀ ਤੇਰੀ। ਸਭ ਪਤਾ ਲੱਗ ਜੂਗਾ ਕੀ ਮੈਂ ਗਲਤ ਹਾਂ, ਕੀ ਠੀਕ ਸੀ, ਕਿੱਥੇ। ਦੁਨੀਆ ਤੋਂ ਲੁਕੋ ਲੇਗਾ, ਕਹਾਂ ਜਦ ਅੱਗ ਚ ਪਾਤਾ ਬ੍ਰਹਮ ਦੇ ਵਿੱਚ, ਉੱਥੇ ਮੈਲ ਤਾਂ ਆਪੇ ਜਲ ਜਾਣੀ ਹੈ। ਹਾਂਜੀ।
ਸਿੱਧ ਸਾਧਕ ਕੇਤੇ ਮੁਨਿ ਦੇਵਾ, ਹਠ ਨਿਗ੍ਰਹਿ ਨਾ ਤ੍ਰਿਪਤਾਵਹਿ ਭੇਵਾ। ਸ਼ਬਦ ਵਿਚਾਰ ਗਹਿ ਗੁਰ ਸੇਵਾ, ਮਨ ਤਨ ਨਿਰਮਲ ਅਭਿਮਾਨ ਅਭੇਵਾ।
ਸਿੱਧ ਸਾਧਕ ਕੇਤੇ ਮੁਨੀ ਦੇਵਾ, ਕੇਤੇ ਮੁਨੀ ਹੋਏ ਨੇ, ਕੇਤੇ ਦੇਵੀ ਦੇਵਤੇ ਹੋਏ ਨੇ, ਕੇਤੇ ਸਿੱਧ ਸਾਧਕ ਹੈਗੇ ਨੇ। ਹਠ ਨਿਗ੍ਰਹਿ ਨਾ ਤ੍ਰਿਪਤਾਵੈ ਭੇਵਾ। ਇਹ ਜਿਹੜੇ ਹਠ ਯੋਗ ਚ ਲੱਗੇ ਨਾ ਸਾਰੇ, ਇਹ ਗ੍ਰਹਿਣ ਕੀਤਾ ਜਿਹਨਾਂ ਨੇ ਹਠ ਯੋਗ, ਉਹਨਾਂ ਨੂੰ ਤ੍ਰਿਪਤ, ਉਹਨਾਂ ਦਾ ਮਨ ਨਹੀਂ ਤ੍ਰਿਪਤ ਹੋ ਸਕਦਾ। ਨਾ ਮਨ ਭਿੱਜੇ ਨਾ ਤ੍ਰਿਪਤ ਹੋਵੇ। ਸ਼ਬਦ ਵਿਚਾਰ ਗਹਿ ਗੁਰ ਸੇਵਾ, ਜਿਹੜੇ ਸ਼ਬਦ ਵਿਚਾਰ ਦੀ ਲੜ ਫੜਦੇ ਨੇ, ਸ਼ਬਦ ਵਿਚਾਰ ਵਾਲਾ ਪੱਖ ਅਪਣਾਉਂਦੇ ਨੇ, ਗਹਿ ਫੜਦੇ ਨੇ, ਸ਼ਬਦ ਵਿਚਾਰ ਵਾਲਾ ਰਾਹ ਫੜਦੇ ਨੇ, ਗੁਰ ਸੇਵਾ, ਇਹੀ ਗੁਰ ਸੇਵਾ ਦਾ ਰਸਤਾ ਹੈ। ਮਨ ਤਨ ਨਿਰਮਲ ਅਭਿਮਾਨ ਅਭੇਵਾ, ਉਹਨਾਂ ਦਾ ਮਨ ਔਰ ਹਿਰਦਾ ਨਿਰਮਲ ਹੋ ਜਾਂਦੇ ਨੇ। ਅਭਿਮਾਨ ਬਿਲਕੁਲ ਅਭਿਮਾਨ ਤੋਂ ਰਹਿਤ ਹੋ, ਅਭਿਮਾਨ ਔਰ ਭੇਦ ਭਾਵ ਤੋਂ ਰਹਿਤ ਹੋ ਜਾਂਦੇ ਨੇ। ਭੇਦ ਭਾਵ ਨਹੀਂ ਰਹਿੰਦਾ, ਮੈਂ ਨਹੀਂ ਰਹਿੰਦੀ ਉਹਨਾਂ 'ਚ। ਅਭੇਵਾ, ਉਹਨਾਂ ਦਾ ਭਰਮ ਨਿਕਲ ਜਾਂਦਾ। ਅਭਿਮਾਨ ਔਰ ਭਰਮ ਦੋਏ ਨਿਕਲ ਜਾਂਦੇ ਨੇ ਉਹਨਾਂ ਦੇ।
ਕਰਮ ਮਿਲੈ ਪਾਵੈ ਸਚ ਨਾਉ, ਤੁਮ ਸ਼ਰਨਾਗਤੀ ਰਹੋ ਸੁਭਾਉ। ਤੁਮ ਤੇ ਉਪਜਿਓ ਭਗਤੀ ਭਾਉ, ਜਪ ਜਾਪੋ ਗੁਰਮੁਖੀ ਹਰਿ ਨਾਉ।
ਕਰਮ ਮਿਲੇ ਪਾਵੈ ਸੱਚ ਨਾਉ, ਕਿਰਪਾ ਹੋਵੇ ਪਰਮੇਸ਼ਰ ਦੀ, ਕਰਮ ਵੀ ਠੀਕ ਹੋਵੇ ਆਪਣਾ ਵੀ, ਆਪਣੀ ਵੀ ਸੋਚ ਠੀਕ ਹੋਵੇ, ਪਰਮੇਸ਼ਰ ਦੀ ਵੀ ਕਿਰਪਾ ਹੋ ਜਵੇ ਤਾਂ ਨਾਮ ਮਿਲ ਜਾਂਦਾ। ਪਾਵੈ ਸੱਚ ਨਾਉ ਤਾਂ ਪ੍ਰਾਪਤੀ ਹੁੰਦੀ ਹੈ। ਤੁਮ ਸ਼ਰਨਾਗਤ ਰਹੋ ਸੁਭਾਓ, ਫਿਰ ਮੈਂ ਤੇਰੀ ਸ਼ਰਨ 'ਚ ਹੀ ਰਹਿਣਾ। ਤਾਂ ਸ਼ਰਨ ਵਿੱਚ ਰਿਹਾ ਜਾ ਸਕਦਾ, ਤਾਂ ਆਪਣੇ ਮੂਲ ਦੀ ਸ਼ਰਨ, ਤਾਂ ਅੰਤਰਾਤਮਾ ਦੀ ਸ਼ਰਨ ਵਿੱਚ ਰਿਹਾ ਜਾ ਸਕਦਾ। ਤੁਮ ਤੇ ਉਪਜਿਓ ਭਗਤੀ ਭਾਉ, ਇਹ ਭਗਤੀ ਭਾਉ ਮੇਰੇ ਅੰਦਰ ਨਹੀਂ ਸੀਗਾ, ਤੈਂ ਪੈਦਾ ਕੀਤਾ, ਅੰਤਰਾਤਮਾ ਦੀ ਆਵਾਜ਼ ਨਹੀਂ ਪੈਦਾ ਕੀਤਾ। ਤੇਰੇ ਅੰਦਰ ਭਗਤੀ ਭਾਉ ਹੈ, ਉਹ ਤੈਂ ਮੈਨੂੰ ਭਗਤੀ ਭਾਉ ਆਪਣੇ ਵਾਲਾ ਲਾ ਦਿੱਤਾ, ਮੇਰੇ ਅੰਦਰ ਵੀ ਪੈਦਾ ਹੋ ਗਿਆ। ਤੇਰੇ ਸੁਭਾਅ ਦੇ ਨਾਲ ਮੇਰੇ ਅੰਦਰ ਭਗਤੀ ਭਾਉ ਪੈਦਾ ਹੋ ਗਿਆ, ਪ੍ਰੇਮਾ ਭਗਤੀ ਪੈਦਾ ਹੋ ਗਈ।
ਜਪ ਜਾਪੂ ਗੁਰਮੁਖੀ ਹਰਿ ਨਾਉ। ਹੁਣ ਮੈਂ ਜਪ ਜਪ ਕੇ ਜਾਪੋ ਜਪ ਜਾਪੋ ਗੁਰਮੁਖੀ ਹਰਿ ਨਾਉ, ਮੈਨੂੰ ਜਪ ਕੇ ਉਹ ਸਮਝ ਆਉਂਦਾ ਹੈ ਕਿ ਗੁਰਮੁਖੀ ਜਿਹੜਾ ਹਰਿ ਨਾਉ ਹੈ ਉਹ ਅਲੱਗ ਚੀਜ਼ ਹੈ। ਹੁਣ ਮੈਨੂੰ ਪਤਾ ਲੱਗਿਆ ਗੁਰਮੁਖੀ ਹਰਿ ਨਾਮ ਜਿਹਨੂੰ ਕਹਿੰਦੇ ਨੇ ਕੀ ਹੁੰਦਾ। ਹੁਣ ਮੈਨੂੰ ਜਾਪਣ ਲੱਗਿਆ, ਜਪ ਕੇ ਮੈਨੂੰ ਸਮਝ ਆਈ ਹੈ ਗੁਰਮੁਖੀ ਨਾਮ ਨੂੰ, ਗੁਰਮੁਖੀ ਗਿਆਨ ਨੂੰ ਸਮਝ ਕੇ ਮੈਨੂੰ ਸਮਝ ਆਈ ਹੈ, ਪਤਾ ਲੱਗਿਆ ਵੀ ਅਸਲ 'ਚ ਗੁਰਮੁਖੀ ਗਿਆਨ ਕੋਈ ਵੱਖਰੀ ਚੀਜ਼ ਹੀ ਹੈ, ਗੁਰਮੁਖੀ ਨਾਮ ਕੋਈ ਵੱਖਰੀ ਚੀਜ਼ ਹੈ। ਇਹ ਤਤ ਗਿਆਨ ਜੋ ਹੈ ਇਹੀ ਗੁਰਮੁਖੀ ਨਾਮ ਹੈ, ਆਤਮ ਗਿਆਨ ਹੈ ਇਹੀ ਗੁਰਮੁਖੀ ਨਾਮ ਹੈ। ਹਾਂਜੀ,
ਠੀਕ ਹੈ ਜੀ। ਜਪ ਜਾਪੋਂ ਗੁਰਮੁਖੀ ਹਰਨਾਉ, ਸਾਰੀ Gurbani ਉਹ ਜਪ ਹੈ ਜੀ।
ਹਾਂਜੀ ਹਾਂ।
Gurbani ਤੋਂ ਜੇ ਆਪਾਂ ਪੜਾਂਗੇ ਫੇਰ ਆਪਾਂ ਨੂੰ ਪਤਾ ਲੱਗੇਗਾ ਗੁਰਮੁਖੀ ਹਰਨਾਉ ਅਲੱਗ ਵਸਤੂ। ਹਉਮੈ ਗਰਭ ਜਾਏ ਮਨ ਭੀਨੈ, ਝੂਠ ਨਾ ਪਾਵਸ ਪਾਖੰਡ ਕੀਨੈ। ਬਿਨ ਗੁਰ ਸ਼ਬਦ ਨਹੀਂ ਘਰ ਬਾਰ, ਨਾਨਕ ਗੁਰਮੁਖੀ ਤਤ ਵਿਚਾਰ।
ਜਾਂ ਹਉਮੈ ਗਰਭ ਹੰਕਾਰ ਚਲਾ ਜਾਂਦਾ ਨਾ, ਤਾਂ ਜਾ ਕੇ ਕਿਤੇ ਮਨ ਭਿੱਜਦਾ। ਹਉਮੈ ਔਰ ਗਰਭ, ਹਉਮੈ ਦਾ ਗਰਭ ਜਦ ਚਲਿਆ ਜਾਂਦਾ ਫੇਰ ਕਹੇ ਜਾ ਕੇ ਮਨ ਭਿੱਜਦਾ।
ਝੂਠ ਨਾ ਪਾਵਸ ਪਾਖੰਡ ਕੀਨੈ।
ਪਾਖੰਡ ਔਰ ਝੂਠ ਨਾਲ ਕੁਝ ਵੀ ਪ੍ਰਾਪਤੀ ਨਹੀਂ ਹੁੰਦੀ। ਝੂਠ ਨਾ ਪਾਵਸੀ ਪਾਖੰਡ ਕੀਨੇ, ਪਖੰਡ ਕੀਤੇ ਤੇ ਜਾਂ ਝੂਠ ਬੋਲੇ ਤੇ ਕੁਝ ਵੀ ਪ੍ਰਾਪਤੀ ਨਹੀਂ ਹੈ ਕਿਸੇ ਨੂੰ ਹੋਣੀ, ਕੁਝ ਨਹੀਂ ਪਾਇਆ ਜਾਣਾ। ਬਿਨ ਗੁਰ ਸ਼ਬਦ ਨਹੀਂ ਘਰ ਬਾਰ, ਘਰ ਬਾਰ ਗੁਰ ਦੇ ਉਪਦੇਸ਼ ਬਿਨਾਂ ਘਰ ਔਰ ਬਾਰ ਦਾ ਬੂਹੇ ਦਾ ਘਰ ਦਾ ਪਤਾ ਨਹੀਂ ਲੱਗਣਾ ਕਿੱਥੇ ਹੈ, ਆਪਣਾ ਘਰ ਬਾਰ ਕਿੱਥੇ ਹੈ ਇਹਦਾ ਨਹੀਂ ਪਤਾ ਕਿਸੇ ਨੂੰ ਵੀ। ਇਹ ਘਰ ਬਾਰ ਨਹੀਂ ਹਨ ਜਿਹੜੇ ਬਣਾਈ ਫਿਰਦੇ ਆ, ਅਸਲੀ ਘਰ ਬਾਰ ਆਤਮਾ ਦਾ ਕਿੱਥੇ ਹੈ ਉਹਦਾ ਨਹੀਂ ਪਤਾ ਲੱਗਣਾ। ਉਹ ਕਿੱਥੋਂ ਪਤਾ ਲੱਗਣਾ? Gurbani ਤੋਂ ਪਤਾ ਲੱਗਣਾ। ਗੁਰ ਸ਼ਬਦ Gurbani ਹੈ, ਗੁਰੂ ਦੇ ਉਪਦੇਸ਼ ਤੋਂ ਪਤਾ ਲੱਗਣਾ ਘਰ ਕੀ ਹੈ, Dasam ਦਵਾਰ ਕਿਹੜਾ ਹੈ, ਨਿੱਜ ਘਰ ਕੀ ਹੈ, ਉਹਦਾ ਬਾਹਰ ਕਿੱਥੇ, ਬੂਹਾ ਕਿੱਥੇ ਹੈ, ਕਿਵੇਂ ਉੱਥੇ ਉੱਪੜਨਾ, ਕਿਵੇਂ ਖੁੱਲਣਾ, ਕਿਵੇਂ ਜਾਣਾ, ਕਿਵੇਂ ਵਸਣਾ, ਨਹੀਂ ਪਤਾ ਲੱਗਣਾ। ਨਾਨਕ ਗੁਰਮੁਖੀ ਤੱਤ ਵਿਚਾਰ। ਨਾਨਕ ਕਹਿੰਦਾ ਗੁਰਮੁਖਾਂ ਕੋਲੇ ਤੱਤ ਵਿਚਾਰ ਹੁੰਦੀ ਹੈ, ਗੁਰਮੁਖਾਂ ਕੋਲੋਂ ਇਸ ਗੱਲ ਦਾ ਪਤਾ ਲੱਗਦਾ ਕਿ ਤੱਥ ਹੁੰਦਾ ਕਿ ਘਰ-ਬਾਰ ਕੀ ਹੈ। ਇਹ ਸੱਚ ਦੇ ਗਿਆਨ ਦਾ ਗੁਰਮੁਖਾਂ ਕੋਲ ਭੰਡਾਰ ਹੁੰਦਾ।
ਠੀਕ ਹੈ ਜੀ। ਰਾਮਕਲੀ ਮਹੱਲਾ ਪਹਿਲਾ ਦੀ 6ਵੀਂ ਅਸ਼ਟਪਦੀ ਦੀ ਸਮਾਪਤੀ ਹੈ ਜੀ।